ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਪੂਨੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਬਿਲਕੁਲ ਜਿਹੜਾ ਦੋਸਤੋ ਘਰਿਆਲੇ ਦੇ ਲਾਗੇ ਪਿੰਡ ਹੈਗਾ ਪੂਨੀਆਂ ਪਿੰਡ ਆ। ਵੀਰ ਭਿੰਦੇ ਦੇ ਘਰੇ ਆਏ ਆ ਦੋਸਤੋ। ਮੋਸਟਲੀ ਜਿਹੜੀਆਂ ਦੋਸਤੋ ਜ਼ਿਆਦਾਤਰ ਆਪਣੀਆਂ ਵੀਡੀਓ ਆ ਵੀਰ ਭਿੰਦੇ ਦੀਆਂ ਪੈਂਦੀਆਂ ਰਹਿੰਦੀਆਂ ਆਪਣੇ ਚੈਨਲ ਤੇ, ਤੇ ਖਾਸ ਤੌਰ ਤੇ ਵਹਿੜਾਂ ਦਾ ਕੰਮ ਆ, ਠੀਕ ਆ ਜੀ। ਗਾਵਾਂ ਜਿਹੜੀਆਂ ਦੋਸਤੋ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਤੇ ਨੰਬਰ ਜਿਹੜੇ ਆ ਵੀਰ ਭਿੰਦੇ ਦੇ ਆਪਾਂ ਬਿਲਕੁਲ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ। ਅੱਜ ਵਹਿੜਾਂ ਜਿਹੜੀਆਂ ਦੋਸਤੋ ਨਗ ਹੈਗੇ ਆ, ਤਕਰੀਬਨ 5 ਵਹਿੜਾਂ ਨੇ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਕਿਸੇ ਵੀਰ ਨੇ ਵੀ ਜੇਕਰ ਦੋਸਤੋ ਆਨਲਾਈਨ ਡਿਲੀਵਰੀ ਤੁਸੀਂ ਲੈਣੀ ਹੋਵੇ, ਠੀਕ ਆ ਜੀ, ਪੰਜਾਬ ਤੋਂ ਬਾਹਰ ਜੇਕਰ ਗੱਲ ਕਰੀਏ ਤਾਂ ਤੁਸੀਂ ਉਹ ਵੀ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ। ਵਹਿੜਾਂ ਚੰਗੀਆਂ ਸਾਫ਼ ਸੁਥਰੀਆਂ ਹੁੰਦੀਆਂ ਨੇ, ਠੀਕ ਹੈ ਜੀ। ਤੇ ਤਸੱਲੀ ਬੇਸ਼ੱਕ ਤੁਸੀਂ ਵੀ ਆਪਦੀ ਇੱਕ ਟਾਈਮ ਦੋ ਟਾਈਮ ਜਿਹੜੀ ਘਰੇ ਚਵਾਈ ਕਰਕੇ ਜਿਹੜਾ ਪਸ਼ੂ ਖਾਸ ਤੌਰ ਤੇ ਸੂਇਆ ਉਹਦੀ ਜ਼ਰੂਰ ਤਸੱਲੀ ਕਰ ਲਿਆ ਕਰੋ। ਬਾਕੀ ਜਿਹੜਾ ਪਸ਼ੂ ਸੂਣ ਵਾਲਾ ਉਹ ਬਿਲਕੁਲ ਆਪਦਾ ਤਿੱਪ ਕੇ ਜਿਹੜੀ ਆ ਦੋਸਤੋ ਚੈੱਕ ਕਰ ਲਿਆ ਕਰੋ, ਉਸ ਤੋਂ ਬਾਅਦ ਬੇਸ਼ੱਕ ਸੌਦਾ ਕਰ ਸਕਦੇ ਹੋ। ਵਹਿੜਾਂ ਸਾਫ਼ ਹੁੰਦੀਆਂ ਨੇ, ਬਾਕੀ ਨਰਕ ਪਰਖ ਆਪਣੀ ਜ਼ਰੂਰ ਕਰ ਲਿਆ ਕਰੋ। ਆਜੋ ਵਧੇਰੇ ਡਿਟੇਲ ਆਪਾਂ ਲੈ ਕੇ ਵੀਰ ਤੋਂ ਸਾਂਝੀ ਤੁਹਾਡੇ ਨਾਲ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਜੋ ਆਪਣਾ ਭੈਣ ਭਰਾ ਬਾਹਰ ਚੈਨਲ ਵੇਂਹਦੇ ਆ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਆ। ਤੇ ਭਿੰਦੇ ਵੀਰ ਫਿਰ ਮਾਲ ਵਧੀਆ ਵਿਕਦਾ ਰਹਿੰਦਾ ਹੈ ਨਾ?
ਹਾਂਜੀ ਹਾਂਜੀ, ਵਧੀਆ ਵਿਕਦਾ ਜੀ, ਵਧੀਆ।
ਤੇ ਭੈਣ ਭਰਾ ਤੋਂ ਲੋਕਲ ਵੀ ਆ ਕੇ ਲੈ ਕੇ ਜਾਂਦੇ ਆ?
ਵੀਰ ਜੀ ਲੋਕਲ ਵੀ ਬਾਹਰ ਤੋਂ ਬਹੁਤ ਫੋਨ ਆਉਂਦੇ ਆ ਜੀ।
ਠੀਕ ਆ ਜੀ।
ਹਾਂਜੀ, ਆਨਲਾਈਨ ਵਾਸਤੇ ਇਹ ਆ ਵੀ ਚਲ ਮਾਲ ਅਜੇ ਲੋਕਲ ਹੀ ਜਿੰਨਾ ਕੁ ਮਿਲਦਾ ਨਾ ਲੋਕਲ ਹੀ ਵਿਕੀ ਜਾਂਦਾ ਵਾ।
ਬਿਲਕੁਲ।
ਬਾਹਰ ਦੋਵਾਂ ਤਿੰਨਾਂ ਭੈਣ ਭਰਾਵਾਂ ਦੇ ਫੋਨ ਆਇਆ, ਪਰ ਅਜੇ ਨਾ ਜਿੰਨਾ ਕੁ ਮਾਲ ਬੜਾ ਘੱਟ ਮਿਲਦਾ ਜੀ। ਫਿਰ ਜਿੰਨਾ ਕੁ ਆਉਂਦਾ ਉਹਨਾਂ ਕੁ ਨਾਲ ਨਾਲ ਕੱਲ੍ਹ ਵੀ ਤੁਹਾਨੂੰ ਫੋਨ ਕੀਤਾ ਸੀ ਨਾ, ਉਹ ਤੁਸੀਂ ਨਾ ਇਹਦੇ ਵਿੱਚ ਵਹਿੜਾਂ ਦੋ ਵੱਢੀਆਂ, ਉਹ ਵੀ ਸੇਲ ਹੋ ਗਈਆਂ ਜੀ।
ਸੂਆ ਵੀ ਘਟ ਗਿਆ ਥੋੜਾ ਜਿਹਾ ਹਨਾ ਸੂਆ ਹੁਣ। ਬਿਲਕੁਲ ਬਿਲਕੁਲ।
ਇਹ ਆ ਵੀ ਮਾਲ ਨਾਲ ਦੇ ਨਾਲ ਵਿਕਦਾ ਜਾਂਦਾ ਜੀ।
ਵਿਕਦਾ ਜਾਂਦਾ।
ਹਾਂਜੀ।
ਤੇ ਅੱਜ ਫਿਰ ਵੀਰ ਭਿੰਦੇ ਕਿੰਨੇ ਪਸ਼ੂ ਵਿਕਾਊ ਆਪਣੇ ਕੋਲ?
ਆਪਣੇ ਕੋਲ ਪੰਜ ਆ ਵੀਰ ਜੀ।
ਪੰਜ ਪੰਜ ਵਹਿੜਾਂ।
ਹਾਂਜੀ।
ਕਿੰਨੀਆਂ ਕੁ ਸੂਈਆਂ, ਗੱਭਣ ਕਿਵੇਂ ਆ?
ਇਹ ਵੀਰ ਜੀ ਤਿੰਨ ਸੂਈਆਂ, ਦੋ ਗੱਭਣਾਂ।
ਹਾਂਜੀ, ਠੀਕ ਆ।
ਹਾਂਜੀ।
ਤਿੰਨ ਸੂਈਆਂ ਦੋਸਤੋ, ਦੋ ਗੱਭਣ ਨੇ। ਆਜੋ ਵਧੇਰੇ ਆਪਾਂ ਡਿਟੇਲ ਲੈ ਕੇ ਵੀਰ ਤੋਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਹਿਲੇ ਨੰਬਰ ਤੇ ਜਿਹੜੀ ਦੋਸਤੋ ਤੁਸੀਂ ਵਹਿੜ ਬਿਲਕੁਲ ਸਕਰੀਨ ਤੇ ਦੇਖ ਰਹੇ ਹੋ, ਇਹ ਵਹਿੜ ਦੀ ਪੂਰੀ ਆਪਾਂ ਇਨਫੋਰਮੇਸ਼ਨ ਲੈ ਲੈਂਦੇ ਹਾਂ। ਇਹ ਵੀਰ ਸੂਈ ਆ?
ਹਾਂਜੀ, ਇਹ ਵੀਰ ਜੀ ਸੂਈ ਆ ਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਰਾਜ ਭਾ 20-25 ਦਿਨ ਹੋ ਗਏ ਆ।
20-25 ਦਿਨ ਹੋ ਗਏ ਆ।
ਹਾਂ, ਪਿੱਛੇ ਇਹਦੇ ਵੱਛੀ ਆ ਜੀ।
ਠੀਕ ਆ।
ਦੁੱਧ ਥੱਲੇ ਮੰਨ ਲਓ 17 ਹੋ ਜੇ 18 ਹੋ ਜੇ।
ਠੀਕ ਆ ਜੀ।
ਇਹ ਇੰਨਾ ਮੌਕੇ ਦਾ ਤਿਆਰ ਹੈ ਜੀ।
ਠੀਕ ਆ। 17 18 25 ਕੁ ਦਿਨ ਹੋ ਗਏ ਆ।
ਹਾਂ, 20-25 ਦਿਨ ਹੋ ਗਏ ਸੂਈ ਨੂੰ।
ਤੇ ਬੱਚਾ ਨੀਚੇ ਕੀ ਜੀ?
ਵੱਛੀ ਆ ਜੀ।
ਠੀਕ ਆ। ਵੱਛੀ ਜਿਹੜੀ ਦੋਸਤੋ ਇਸ ਵਹਿੜ ਦੇ ਨੀਚੇ ਆ, ਠੀਕ ਆ। ਬਾਕੀ ਹਵਾਨੇ ਦੀ ਬੈਕ ਸਾਈਡ ਤੋਂ ਤੁਸੀਂ ਜਿਹੜੀ ਹੈਗੀ ਆ ਕੁਆਲਿਟੀ ਆ ਜ਼ਰੂਰ ਚੈੱਕ ਕਰ ਲਓ। ਥਣ ਤੁਹਾਨੂੰ ਬਿਲਕੁਲ ਮੁੱਠੀ ਵਾਲਾ ਆ, ਕਰੋ ਚੈੱਕ ਜੀ। ਠੀਕ ਆ। ਤੇ ਦੁੱਧ ਹੁਣ ਵੀਰ ਕਿੰਨਾ ਕੁ ਸਹੀ ਆਪਣਾ ਜਿਹੜਾ ਚਵਾ ਦਾਂਗੇ?
ਇਹਨਾਂ ਵੀਰ ਜੀ 17 ਕਿਲੋ ਰੈਡੀ ਆ ਜੀ।
17 ਕਿਲੋ ਆ।
ਹਾਂਜੀ, ਘਰ ਚੋਂ ਲਈ ਆ, ਇਹਨਾਂ ਵੀ ਜਾ ਕੇ ਕਿਤੇ ਫਾਰਮ ਫੁਰਮ ਚਲੇਗੀ, ਦੁੱਧ ਵੀ ਤਾਂ ਬਾਹਰ ਹੋ ਜੂਗੀ।
ਹਾਂਜੀ, ਠੀਕ ਆ।
ਹਾਂਜੀ, ਮਗਰ ਵੱਛੀ ਆ ਜੀ।
ਮਗਰ ਵੱਛੀ ਦੱਸਿਆ ਨਾ ਤੇ ਵੱਛੀ ਆ।
ਹਾਂਜੀ, ਦੂਜਾ ਸੂਆ, 6 ਦੰਦ ਦਾ ਮੂੰਹ।
ਆਪ ਦੂਜਾ ਸੂਆ ਹੀ ਨਾ? ਛਿੱਗੀ ਆ ਮੂੰਹ।
ਹਾਂਜੀ, ਖੋਲ ਦਿਓ।
ਹਾਂ ਵੀਰ, ਖੁੱਲ ਗਈ ਇਹਨੂੰ। ਹਾਂਜੀ।
ਚੱਜ ਨਾਲ ਖੋਲ ਦਿਓ, ਤਿਲਕੇ ਨਾ।
ਤੇ ਬਾਕੀ ਵਹਿੜ ਚੰਗੀ ਹੈ ਦੋਸਤੋ, ਠੀਕ ਆ। ਤੇ ਤੁਸੀਂ ਲੇਵੇ ਦੀ ਅਡਰ ਦੀ ਕੁਆਲਿਟੀ ਵੇਖ ਕੇ ਚੈੱਕ ਕਰ ਲਓਗੇ ਵੀ ਵਹਿੜ ਚੰਗੀ ਆ ਹੋਰ। ਤੇ ਦੂਜਾ ਸੂਆ ਸੂਈ ਆ, ਮਗਰ ਵੱਛੀ ਆ।
ਧਿਆਨ ਨਾਲ ਤਿਲਕੇ ਨਾ।
ਠੀਕ ਹੈ ਜੀ। ਬਾਕੀ ਫੇਸ ਦੀ ਕੁਆਲਿਟੀ ਚੰਗੀ ਆ ਦੋਸਤੋ, ਕੱਦ ਕਾਠੀ ਸੋਹਣਾ ਹੈਗਾ ਵਹਿੜ ਦਾ ਤੇ ਮੂੰਹੋਂ ਛਿੱਗੀ ਆ, ਠੀਕ ਆ। ਆ ਕਰੋ ਚੈੱਕ।
ਹਾਂਜੀ, ਤੋਰ ਲਈਏ ਵੀਰ। ਠੀਕ ਆ, ਲੈ ਜੀ। ਆਹ ਲਓ ਦੋਸਤੋ, ਕਰੋ ਚੈੱਕ। ਠੀਕ ਆ, ਤਸੱਲੀ ਵਾਲੀ ਚੀਜ਼ ਆ। ਬੇਸ਼ੱਕ ਤਸੱਲੀ ਤੁਸੀਂ ਵੀ ਆਪਦੀ ਦੋ ਟਾਈਮ ਦੀ ਘਰੇ ਚਵਾਈ ਕਰਕੇ ਕਰ ਲਿਓ। ਤੇ ਆਹ ਕਰੋ। ਠੀਕ ਆ। ਤੇ ਭਿੰਦੇ ਵੀਰ, ਇਹਦਾ ਬੱਚਾ ਕਿੱਥੇ ਸੀਗਾ?
ਇਹਦਾ ਵੀਰ ਜੀ ਵੱਛੀ ਉਹ ਬੱਝੀ ਆ ਜੀ।
ਆਹ ਵੱਛੀ ਹੈ ਦੋਸਤੋ ਜਿਹੜੀ 20 ਤੋਂ 25 ਕੁ ਦਿਨ ਦਾ ਸਮਾਂ ਹੋ ਗਿਆ। ਠੀਕ ਆ, ਆਹ ਵੱਛੀ ਇਸ ਦੇ ਨੀਚੇ, ਜ਼ਰੂਰ ਤੁਸੀਂ ਧਿਆਨ ਨਾਲ ਦੇਖ ਲਿਓ। ਭਿੰਦੇ ਵੀਰ, ਕੀ ਪ੍ਰਾਈਸ ਦਾ ਮੁੱਲ ਕਿੰਨਾ?
ਇਹਦਾ ਵੀਰ ਜੀ ਹਾਂ ਨਾ 58,000 ਰੁਪਈਆ ਜੀ।
58,000।
ਥੋੜਾ ਬਹੁਤਾ ਹੀ ਮਾਣ ਤਾਣ ਹੋਣਾ, ਕੋਈ ਸੌਦੇ ਵਾਲੀ ਗੱਲ ਨਹੀਂ ਇਹਦੇ ਵਿੱਚ ਹੈਗੀ।
ਠੀਕ ਆ ਜੀ।
ਜੇ ਕੋਈ ਮੇਰਾ ਵੀਰ ਭਰਾ ਜਿਹਨੇ ਆਖਣਾ 2000 ਘੱਟ ਲੈ ਤੈਨੂੰ, ਉਹ ਤਾਂ ਮੈਨੂੰ ਫੋਨ ਨਾ ਕਰੇ ਜੀ।
ਅੱਛਾ ਜੀ।
ਜੇ ਮਾਣ ਤਾਣ 58,000 ਚੋਂ ਕਰ 1000 ਕਰਦੀ ਹੈ, 500 ਕਰਦੀ ਹੈ, ਆਪਦੀ ਮਰਜ਼ੀ ਹੈ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਠੀਕ ਆ ਜੀ, 58,000 ਦੇ ਵਿੱਚੋਂ ਵੀਰਾਂ ਦਾ ਭਾਵੇਂ 200 500 ਰੁਪਈਆ ਜਿੰਨਾ ਕੁ ਹੈਗਾ, 1000 ਮਾਣ ਤਾਨ ਕਰ ਦਈਏ, ਉਹ ਮਰਜ਼ੀ ਨਾਲ ਆਪਦੀ ਖੁਸ਼ੀ ਨਾਲ ਆ। ਤੇ ਆਹ ਕਰੋ ਚੈੱਕ ਜੀ ਉਲਟ ਬਹਿਣੀ ਵਾਲੇ ਪਾਸੇ ਤੋਂ। ਥਣ ਥੁਣ ਚੰਗਾ ਦੋਸਤੋ, ਠੀਕ ਆ, ਕੋਈ ਥਣ ਵੱਲੋਂ ਕੋਈ ਕੰਪਲੇਂਟ ਨਹੀਂ, ਹਵਾਨੇ ਵੱਲੋਂ ਨਹੀਂ। ਬਾਕੀ ਵੈੜ ਓਵਰਆਲ ਜਿੰਨੇ ਵੀ ਆ ਸਾਰੀ ਵੈਰੀ ਗੁੱਡ ਆ, ਚੰਗੀ ਆ। ਇਸ ਤੋਂ ਬਾਅਦ ਅਗਲੀ ਵੈੜ ਤੁਹਾਨੂੰ ਆਪਾਂ ਦਿਖਾਉਣੇ ਆ। ਠੀਕ ਆ, ਇਹ ਵੈੜ ਤਕਰੀਬਨ ਹਜੇ ਬਿਲਕੁਲ ਤਿਆਰੀ ਦੇ ਵਿੱਚ ਆ, ਬਣਾਈ ਆਉਂਦੀ, ਮੈਨੂੰ ਲੱਗਦਾ ਵੀ ਇਹ ਸੂਣ ਵਾਲੀ ਹੈ ਹਜੇ।
ਹਫ਼ਤੇ ਦੀ ਕੱਚੀ ਹੈ ਜੀ।
ਹਫਤਾ ਲੈ ਜੂ ਹਜੇ।
ਹਫ਼ਤਾ ਲੈ ਜੂ ਰਾਣਾ, ਹਫ਼ਤੇ ਦੀ ਕੱਚੀ ਹੈ ਜੀ। ਦੂਸਰਾ ਸੂਆ ਹੈ।
ਤੇ ਇਹ ਵੀ ਸੂਆ ਵੀ ਦੂਜਾ ਜੀ।
ਹਾਂਜੀ, ਦੂਸਰਾ ਸੂਆ ਹੈ।
ਠੀਕ ਹੈ ਜੀ। ਸੂਆ ਦੋਸਤੋ ਇਸ ਵੈੜ ਨੇ ਵੀ ਦੂਜਾ ਸੂਣਾ, ਠੀਕ ਆ। ਤੇ ਹਫਤੇ ਦੀ ਬਿਲਕੁਲ ਕੱਚੀ ਆ, ਹਫਤਾ ਟਾਈਮ ਲੈ ਜਾਊਗੀ, ਠੀਕ ਆ। ਬਾਕੀ ਹਵਾਨਾ ਤੁਸੀਂ ਵੇਖ ਲਓ, ਹਜੇ ਤਿਆਰੀ ਬਿਲਕੁਲ ਮੁਕੰਮਲ ਨਹੀਂ ਕੀਤੀ, ਹਜੇ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਨੇ। ਤੇ ਬਣਾ ਥਣਾ ਹਜੇ ਦੋਸਤੋ ਤਿਆਰ ਕਰਕੇ ਫੇਰ ਵੈੜ ਨੇ ਸੂਣਾ। ਤੇ ਬਿਲਕੁਲ ਜਿਹੜੀ ਆ ਫੇਸ ਤੋਂ ਉਹ ਜ਼ਰੂਰ ਵੇਖੋ ਜੀ।
ਫੇਸ ਵੀਰ ਜੀ ਵਿਖਾ, ਫੇਸ ਬੜਾ ਪਾਉਂਦੇ
ਖੋਲ ਲਓ ਨਾਲ ਹੀ ਭਾਈ, ਖੋਲ ਲਓ।
ਨਾਲ ਇਹਨੂੰ ਘੁਮਾ ਲਾ ਆਪਣੇ ਆਪ। ਫੇਰ
ਆ ਕਰੋ ਚੈੱਕ ਜੀ। ਠੀਕ ਆ, ਦੂਜਾ ਸੂਆ ਵੈੜ ਸੂਣ ਜਾ ਰਹੀ ਹੈ ਤਕਰੀਬਨ। ਤੇ ਹਾਂਜੀ, ਲੈ ਜਾਓ ਜੀ। ਠੀਕ ਆ, ਲੇਪਟੀ ਜਿਹੜੀ ਆ ਦੋਸਤੋ ਵਧੀਆ, ਠੀਕ ਆ। ਤੇ ਹਵਾਨੇ ਦੀ ਜਿਹੜੀ ਕੁਆਲਿਟੀ ਮੈਂ ਗੱਲ ਕਰਦਾ ਹੁੰਦਾ ਵੀ ਚੰਗੀ ਆ, ਬਾਕੀ ਬਿਲਕੁਲ ਬਣੀ ਆਉਂਦੀ ਆ ਵੈੜ। ਤੁਸੀਂ ਵੇਖੋਗੇ ਜਿਵੇਂ ਜਿਵੇਂ ਨੇੜਾ ਹੁੰਦਾ ਜਾਂਦਾ ਉਵੇਂ ਉਵੇਂ ਬਣਾ ਥਣਾ ਜਿਹੜਾ ਦੋਸਤੋ ਤਿਆਰੀ ਕਰੀ ਜਾਂਦੀ ਆ। ਬਾਕੀ ਥਣ ਤੁਹਾਨੂੰ ਨਿਖੜਵੇਂ ਆ ਤੇ ਹੈ ਵੀ ਮੁੱਠੀ ਵਾਲਾ ਥਣ, ਕੋਈ ਛੋਟਾ ਜਿਹਾ ਥਣ ਨਹੀਂਗਾ, ਬਿਲਕੁਲ ਮੁੱਠੀ ਵਿੱਚ ਆ ਜਾਊਗਾ ਥਣ, ਠੀਕ ਆ। ਚੁਆਈ ਚੰਗੀ ਕਰਾ ਦੂਗੀ।
ਠੀਕ ਆ ਜੀ।
ਠੰਡੀ ਸੀ ਚੰਗੀ ਆ ਚੋਣ ਬਹਿ ਜਾਓ।
ਤੇ ਹੈ ਸੀਲ ਸਾਊ ਆ ਪੂਰੀ ਹੈ। ਆ ਵਿਖਾ ਦਿਓ ਜੀ, ਆ ਜਿਵੇਂ ਮਰਜ਼ੀ ਹੱਥ ਲਾਈ ਜਾਓ ਦੋਸਤੋ, ਆ ਕਰੋ ਚੈੱਕ, ਠੀਕ ਆ। ਸੀਲ ਸਾਊ ਪੂਰਾ ਪੂਰਾ ਹੈਗਾ। ਤੇ ਭਿੰਦੇ ਵੀਰ, ਕਿੰਨੀ ਕੁ ਡਿਮਾਂਡ ਇਸ ਵੈੜ ਦੀ ਫਿਰ?
ਇਹਦਾ ਵੀਰ ਜੀ ਇਹਨੇ ਇੱਕ ਤਾਂ ਪਹਿਲਾਂ ਨੇ ਦੁੱਧ ਚੋਇਆ ਜੀ 17 ਕਿਲੋ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਐਰ ਕੀ 20 ਦੇ ਪਲੱਸ ਜਾਊਗੀ ਜੀ। 20 ਦੇ ਰਹਿ ਜੇ ਕੋਈ ਕਿਲੋ ਖੰਡ ਘੱਟ ਵੀ ਦੇ ਸਕਦੀ ਵੀ ਇੱਥੇ ਜਾਊਗੀ 20 ਦੇ ਸਨ ਬਣ ਜੀ।
ਠੀਕ ਆ।
ਬਾਕੀ ਵੀਰ ਜੀ ਇਹਦੀ ਡਿਮਾਂਡ ਹਾਂ ਨਾ 43,000 ਰੁਪਈਆ ਹੈ।
43 ਆ।
43,000 ਜੀ।
ਠੀਕ ਆ ਜੀ।
ਹਾਂਜੀ।
43,000 ਜਿਹੜੀ ਦੋਸਤੋ ਹਾਂ ਨਾ ਹੈਗੀ, ਠੀਕ ਆ। ਯੈਸ ਨੋ ਆ ਵੀਰਾਂ ਦਾ ਵੀ ਇਸ ਵੈੜ ਦੀ, ਠੀਕ ਆ। 43,000 ਆ। ਬਾਕੀ ਜਿਹੜਾ ਮਾਣ ਤਾਣ ਗੁੰਜਾਇਸ਼ ਆ, ਕੋਈ ਪਿਆਰ ਮੁਹੱਬਤ ਉਹ ਤੁਸੀਂ ਆਪਦੀ ਘਰੇ ਕਰਾਉਣੀ ਹੈ ਵੀਰ ਤੋਂ ਅੱਗੇ ਮੌਕੇ ਤੇ ਘਰੇ ਵਿਜ਼ਿਟ ਕਰ ਲਿਓ ਤੇ ਜਿੰਨਾ ਕਰਾਉਣਾ ਹੋਇਆ ਮਾਣ ਤਾਣ ਉਹ ਜ਼ਰੂਰ ਕਰਵਾ ਸਕਦੇ ਹੋ, ਠੀਕ ਆ। ਵਧੀਆ ਵੈੜ ਆ। ਇਸ ਤੋਂ ਬਾਅਦ ਇੱਕ ਰੰਗ ਜਿਹੜੀ ਹੈ ਦੋਸਤੋ ਕਾਲੀ ਵੈੜ ਤੁਹਾਨੂੰ ਆਪਾਂ ਦਿਖਾਵਾਂਗੇ।
ਇਹ ਸੂਈ ਹੈ ਵੀਰ ਜੀ।
ਤੇ ਇਹ ਵੀ ਸੂਈ ਆ, ਇਹ ਵੀ ਕ੍ਰੋਸ ਰੰਗ ਆ ਗਿਆ ਹਨਾ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਵੀਰੇ ਨੂੰ ਸੂਈ ਨੂੰ?
ਇਹ ਵੀਰ ਜੀ ਕੱਲ ਰਾਤ ਸੂਈ ਆ।
ਠੀਕ ਆ ਜੀ।
ਹਾਂਜੀ।
ਇਹ ਤਾਂ ਸਾਡੇ ਬੱਚਾ
ਬੱਚਾ ਇਹ ਮਗਰ ਬੱਚਾ ਜੀ।
ਬੱਚਾ ਆ ਗਿਆ।
ਹਾਂਜੀ।
ਕੱਲ ਰਾਤੀ ਸੂਈ ਹੈ ਨਾ?
ਕੱਲ ਰਾਤੀ ਸੂਈ ਹੈ ਜੀ।
ਠੀਕ ਆ। ਆ ਕਰੋ ਚੈੱਕ ਜੀ, ਆਹ ਦੇਖੋ ਥਣ ਥੁਣ, ਠੀਕ ਆ ਜੀ। ਬਿਲਕੁਲ ਚਾਰ ਥਣ ਆ ਦੋਸਤੋ ਤੇ ਬਰਾਬਰ ਵਿਥ ਵਿਰਲ ਵੀ ਜਿਹੜੀ ਪੂਰੀ ਆ ਤੇ ਮੁੱਠੀ ਵਾਲਾ ਥਣ ਆ ਬਿਲਕੁਲ। ਤੇ ਬੌਲਾ ਵੀਰ ਜੀ, ਚਵਾਈ ਕੀਤੀ ਕਿਵੇਂ ਨਿਕਲੀ ਆ ਚੈੱਕ ਥਣਾਂ ਦੀ?
ਚਵਾਈ ਵੀਰ ਜੀ ਇੱਕ ਨੰਬਰ ਦੀ ਨਿਕਲੀ ਆ।
ਅੱਛਾ ਜੀ।
ਤੇ ਜਿਹੜਾ ਇਹਨਾਂ ਦਾ 8 ਲੀਟਰ ਸਨ ਮਨ ਬੋਲਾ ਪਾਏ ਚੋਇਆ।
8 ਦੇ ਲਾਗੇ ਤੱਕ।
ਹਾਂਜੀ, ਕੋ ਥੋੜਾ ਬਹੁਤਾ ਥੱਲੇ ਵੀ ਕਿਲੋ ਛੱਡਿਆ ਹੋਊਗਾ। 8 ਦੇ ਸਨ ਮਨ ਚੋਇਆ ਜੀ।
ਸੂਆ ਵੀ ਦੂਜਾ ਨਹੀਂ ਹੈ?
ਦੂਜੇ ਜੀ, ਹਾਂਜੀ।
ਦੂਜੇ ਸੂਬੇ ਹੀ ਆ। ਤੇ ਜੋਬਨ ਇਹਨੂੰ ਵੀ ਖੋਲ ਪਾ। ਦੂਜਾ ਸੂਆ ਦੋਸਤੋ ਇਹ ਵੈੜ ਸੂਈ ਆ, ਠੀਕ ਆ। ਤੇ ਤਕਰੀਬਨ ਕੱਲ ਰਾਤ ਦੀ ਸੂਈ ਆ, ਅੱਜ ਦੂਜਾ ਦਿਨ ਆ, ਸੈਕੰਡ ਡੇ ਅੱਜ ਸੂਈ ਨੂੰ। ਤੇ ਵੈੜ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ, ਮਗਰ ਬੱਚਾ ਹੈਗਾ ਮੇਲ ਕਾਫ ਆ, ਠੀਕ ਆ। ਆਹ ਬਾਕੀ ਫੇਸ ਤੋਂ ਦੇਖ ਲਓ, ਠੀਕ ਆ। ਆਹ ਫੇਸ ਜੇ ਵੈੜ ਦਾ। ਹਾਂਜੀ ਵੀਰੇ ਤੁਰ ਗਏ। ਤੇ ਉਲਟ ਬਹਿਣੀ ਵਾਲੇ ਪਾਸਿਓਂ ਨਾਲੋਂ ਨਾਲ ਤੁਸੀਂ ਦੇਖ ਲਓ।
ਹੌਲੀ।
ਆ ਕਰੋ ਚੈੱਕ ਵੀ। ਲੈ ਆਈਏ ਜੀ। ਲਓ ਵੀ ਦੋਸਤੋ, ਵਧੀਆ ਵੈੜਾਂ ਨੇ ਅੱਜ ਵੀ, ਤਕਰੀਬਨ ਹਰ ਵਾਰ ਦੀ ਤਰ੍ਹਾਂ ਅੱਜ ਵੀ ਵੈੜਾਂ ਤਕਰੀਬਨ 5 ਨੇ ਤੇ ਲਗਾਤਾਰ ਤੁਸੀਂ ਬਿਲਕੁਲ ਆਪਣੇ ਨਾਲ ਜੁੜੇ ਹੋ ਤੇ ਵੇਖ ਰਹੇ ਹੋ, ਵੈੜਾਂ ਚੰਗੀਆਂ ਨੇ, ਠੀਕ ਆ। ਤੇ ਪੰਜਾਂ ਵੈੜਾਂ ਦੇ ਵਿੱਚੋਂ ਜਿਹੋ ਜਿਹੀ ਵੈੜ ਤੁਹਾਨੂੰ ਚਾਹੀਦੀ ਹੈ, ਜਿਹੋ ਜਿਹੀ ਮਨਪਸੰਦ ਵੈੜ ਤੁਹਾਡੇ ਭਾਅ ਪੜਤੇ ਦੇ ਅਕੋਰਡਿੰਗ ਫਿੱਟ ਬਹਿੰਦੀ ਆ, ਉਹ ਵੈੜ ਤੁਸੀਂ ਖਾਸ ਤੌਰ ਤੇ ਖਰੀਦ ਸਕਦੇ ਹੋ। ਤੇ ਇਹਦਾ ਵੀਰ ਭਿੰਦੇ ਜੀ ਕੀ ਮੁੱਲ ਲੈਦੇ ਆ?
ਇਹਦਾ ਵੀਰ ਜੀ ਲੈ ਦੇ ਜਿਹੜਾ 36,000 ਰੁਪਈਆ ਜੀ।
36 ਹੈ ਜੀ।
36,000 ਰੁਪਈਆ ਜੀ, ਵਿੱਚੋਂ ਕੋਈ ਮਾਣ ਤਾਨ ਕਰਦੇ ਆ 36,000 ਚੋਂ ਜੀ।
ਠੀਕ ਹੈ ਜੀ।
ਹਾਂਜੀ।
ਮਤਲਬ ਇਹ ਆ ਵੀ ਭਰਾਵਾਂ ਦੀ ਚੁਆਇਸ ਵੇਖਣੀ ਚਾਹੀਦੀ ਆ ਵੀ ਇੱਕ ਵੱਡੀਆਂ ਵੀ ਵਹਿੜਾਂ ਹੋਣੀਆਂ ਚਾਹੀਦੀਆਂ ਵੀ ਕਿਉਂਕਿ ਦੁੱਧ ਦੇ ਅਕੋਰਡਿੰਗ।
ਹਾਂਜੀ।
ਤੇ ਜਿੰਨੇ ਕੋਈ 12 ਲੀਟਰ, 10 11 12 ਲੀਟਰ ਚੋਣਾ ਉਹ
ਦੁੱਧ ਬਾਕੀ ਵੀਰ ਜੀ ਰਮਾਨ ਨਾਲ 12 13 ਹੋ ਸਕਦਾ, ਜ਼ਿਆਦਾ ਜ਼ਿਆਦਾ 12 13 ਚਵਾਊਗੀ।
ਹਾਂ ਹਾਂ
ਬਾਕੀ ਮੰਗਣ ਨੂੰ ਭਾਵੇਂ ਦਾ 40 ਮੰਗ ਲਈ, ਵੈੜ ਵਿਕਦੀ ਆ ਜੀ।
ਬਿਲਕੁਲ ਬਿਲਕੁਲ।
ਪਰ ਜਿੱਦਾਂ ਭਾਅ ਨਾਲ ਆਪਾਂ ਲਈ ਆ 36,000 ਦੀ ਹਾਂ ਨਾ ਵਿੱਚੋਂ ਮਾਣ ਤਾਨ ਭੈਣ ਭਰਾ ਦਾ ਕਰ ਦਾਂਗੇ।
ਹਾਂਜੀ, ਜ਼ਰੂਰ।
ਹਾਂਜੀ।
ਲਓ ਵੀ ਦੋਸਤੋ, ਇੱਕ ਰੰਗ ਵੈੜ ਆ, ਠੀਕ ਆ, ਤੇ ਸਪੋਰਟ ਹੈਗਾ ਥੋੜਾ ਜਿਹਾ ਹਵਾਨੇ ਤੇ ਵਾਈਟ, ਤੁਸੀਂ ਬਿਲਕੁਲ ਵੀਡੀਓ 'ਚ ਦੇਖ ਲੈਣਾ। ਇੱਕੋ ਰੰਗ ਆ, ਕ੍ਰੋਸ ਵੈੜ ਆ, ਕੋਈ ਤਰ੍ਹਾਂ ਦੀ ਗਰਮੀ ਦੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਗੀ। ਪਿਓਰਿਟੀ ਵਿੱਚ ਕਈ ਵਾਰ ਦਿੱਕਤ ਅੱਗੇ ਆ ਜਾਂਦੀ ਆ।
ਜ਼ਿਆਦਾ ਗਰਮੀ ਮਨਾਉਂਦੀਆਂ ਵਹਿੜਾਂ ਫਾਰਮ ਵਾਲੀਆਂ, ਪਰ ਇਹ ਕ੍ਰੋਸ ਅੰਗ ਦੇ ਵਿੱਚ ਆ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ, ਠੀਕ ਆ। ਜਿੱਥੇ ਮਰਜ਼ੀ ਧੁੱਪੇ ਛਾਵੇਂ ਬੰਨ੍ਹ ਸਕਦੇ ਹੋ ਕਿਸੇ ਪਸ਼ੂ ਨੂੰ ਵੀ ਤੁਸੀਂ। ਤੇ ਇਸ ਤੋਂ ਬਾਅਦ ਅਗਲੀਆਂ ਵਹਿੜਾਂ ਹੋਰ ਹੈਗੀਆਂ, ਵੀਰ ਦੇ ਕੋਲ ਦੋ ਵਹਿੜਾਂ ਹੈ।
ਆਹ ਸੂਈ ਹੈ।
ਇਹ ਸੂਈ ਹੈ ਜੀ?
ਹਾਂਜੀ।
ਠੀਕ ਹੈ, ਪ੍ਰੋਪਰ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਸਾਰੇ ਪਾਸਿਓਂ। ਤੇ ਸੂਈ ਆ ਵਹਿੜ ਇਹ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਤੇ ਬੱਚਾ ਇਹਦੇ ਥੱਲੇ ਕੀ ਆ ਗਿਆ ਵੀਰ?
ਇਹਦੇ ਮਗਰ ਵੱਛੀ ਆ ਜੀ।
ਵੱਛੀ ਆ ਗਈ ਆ।
ਵੱਛੀ ਇਹਦੇ ਮਗਰ।
ਸੂਆ ਇੱਕ ਇਹ ਲੱਗਦਾ ਤੀਜਾ ਕਿ ਕਿਵੇਂ?
ਨਹੀਂ ਵੀਰ ਜੀ, ਉਹਦਾ ਦੂਸਰਾ ਤੇ ਬਾਕੀ ਮੈਂ ਤੀਸਰੇ, ਪਰ ਦੂਸਰਾ ਹੋਊਗਾ ਸੂਆ ਜੀ।
ਠੀਕ ਆ ਜੀ।
ਹਾਂਜੀ, ਸੂਆ ਦੂਸਰਾ ਜੀ।
ਦੂਜਾ ਸੂਆ। ਆਹ ਵੇਖੋ ਜੀ, ਆਹ ਕਰੋ ਚੈੱਕ ਥਣ ਥੁਣ ਤੁਸੀਂ, ਬਹਿਣੀ ਤੋਂ ਉਲਟ ਵਾਲੇ ਪਾਸੇ ਤੇ ਜਿਹੜੇ ਥਣਾਂ ਦੀ ਆ ਉਹ ਇਦਾਂ ਦੀ ਆ ਦੋਸਤੋ। ਤੇ ਥਣ ਵੀਰ ਪੂਰੇ ਵਰਤੇ ਆ?
ਹਾਂਜੀ, ਥਣ ਪੂਰੇ ਵਰਦੇ ਆ। ਬਾਕੀ ਥੋੜੀ ਜਿਹੀ ਥੱਲੇ ਦੀ ਟਾਇਟ ਆ।
ਅੱਛਾ।
ਦੁੱਧ ਦੇ ਥੱਲੇ 13 ਕਿਲੋ ਸਨ ਬਨ ਹੈਗਾ।
ਅੱਛਾ।
ਬਾਕੀ ਵਿਖਾਵਾ ਥੋੜਾ ਜਿਹਾ ਘੱਟ ਵਿਖਾਉਂਦੀ ਆ ਜੀ।
ਟਾਇਟ ਹਵਾਨੇ ਦੀ ਆਪਾਂ ਕਹਿ ਲਈਏ, ਟਾਇਟ ਲੈਵੇ ਦੀ।
ਹਾਂਜੀ, ਆਮ ਹੁਣ ਮੰਨ ਲਓ ਗਾਂ ਥੱਲੇ 8 ਕਿਲੋ ਬੋਲ ਲੇਵਾ ਵਿਖਾਉਂਦੀ ਆ।
ਹੂੰ ਹੂੰ ਠੀਕ ਆ ਜੀ।
ਇਹ ਥੋੜੀ ਟਾਇਟ ਹਵਾਨੇ ਦੀ ਆ। ਦੁੱਧ ਜਿਹੜਾ 13 ਕਿਲੋ ਇਹਦੇ ਥੱਲੇ ਵੀ ਐਂ ਵਧੀਆ ਠੰਡਾ ਹੈਗਾ ਜੀ।
ਠੀਕ ਆ।
ਹਾਂਜੀ।
ਵੱਛੀ ਆ ਗਈ ਥੱਲੇ?
ਵੱਛੀ ਇਹਦੇ ਮਗਰ 20 ਦਿਨਾਂ ਦੀ ਵੀ।
20 ਦਿਨਾਂ ਦੀ ਵੱਛੀ ਆ।
ਹਾਂਜੀ।
ਲਓ ਵੀ ਦੋਸਤੋ, ਕਰੋ ਚੈੱਕ। ਤੇ ਦੁੱਧ 12 13 ਦੇ ਸੰਨ ਚ ਹੈਗਾ।
ਵਧੀਆ ਵਧੀਆ ਜੀ, 12 ਤੋਂ ਬਾਹਰ ਹੀ ਹੋਊਗਾ ਜੀ।
ਠੀਕ ਆ, ਜੋਬਨ ਭਾਈ ਨੂੰ ਖੋਲ।
ਲੈ ਜੀ।
ਤੇ 12 13 ਦੇ ਸੰਨ ਜਿਹੜਾ ਦੋਸਤੋ ਦੁੱਧ ਚੱਲਣ ਡਿਆ, ਵੱਛੀ ਆ, ਠੀਕ ਆ। ਤੇ ਵੱਛੀ ਵੀ ਪ੍ਰੋਪਰ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਉਸ ਤੋਂ ਪਹਿਲਾਂ ਆਪਾਂ ਖੋਲ ਕੇ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਹਾਈਟ ਜਿਹੜੀ ਆ ਦੋਸਤੋ ਤਕਰੀਬਨ ਮੀਡੀਅਮ ਤੋਂ ਪਲੱਸ ਆ, ਤੇ ਬਾਹਲੀ ਵੱਡੀ ਨਹੀਂ ਕਿਤੇ ਬਾਹਲੀ ਦਰਮਿਆਨੀ ਨਹੀਂ ਗੀ, ਮੀਡੀਅਮ ਤੋਂ ਪਲੱਸ ਆ, ਠੀਕ ਆ। ਵੱਡੀਆਂ ਵਹਿੜਾਂ ਦੇ ਵਿੱਚ ਜਿਹੜੀ ਹਾਈਟ ਪੈ ਜਾਂਦੀ ਆ। ਆ ਕਰੋ ਚੈੱਕ ਜੀ। ਹਾਂਜੀ, ਤੋਰੀਏ ਵੀਰ। ਤੇ ਸ਼ਾਮ ਸੁਬਾਹ ਦੀ ਚੁਆਈ ਕਰ ਲਈ ਸੀ 6 ਵਜੇ, ਕਿੰਨੇ ਕੁ ਵਜੇ ਦੀ?
ਹਾਂਜੀ, ਨਹੀਂ, ਸੁਬਾਹ ਮੇਰੀ ਚੁਆਈ 5 ਵਜੇ ਦੀ ਵੀਰ।
5 ਵਜੇ ਦੀ ਚੁਆਈ ਆ ਜੀ।
5 ਵਜੇ ਦੀ ਚੁਆਈ ਹੈ ਜੀ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਕਰੋ ਚੈੱਕ, ਠੀਕ ਆ। ਤੇ 5 ਵਜੇ ਦੀ ਚੁਆਈ ਆ, ਜਿਹੜਾ ਪਸ਼ੂ ਖਾਸ ਤੌਰ ਤੋਂ ਸੋਇਆ, ਦੋ ਟਾਈਮ ਦੀ ਟਾਈਮ ਟੂ ਟਾਈਮ ਚੁਆਈ ਤੁਸੀਂ ਕਰ ਲੈਣੀ ਆ ਕੇ ਘਰੇ, ਠੀਕ ਆ। ਆ ਕਰੋ ਚੈੱਕ ਜੀ, ਠੀਕ ਆ। ਬਾਕੀ ਟਾਈਮ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ, ਠੀਕ ਆ ਜੀ। 11:30 ਵਜੇ ਦੇ ਨੀਅਰ ਅਬਾਊਟ ਜਿਹੜਾ ਸਮਾਂ ਹੈਗਾ, 11 ਤੋਂ ਲੈ ਕੇ 11:30 ਵਜੇ ਦਾ ਜਿਹੜਾ ਸਮਾਂ ਹੈ। ਤੇ ਚਵਾਈ ਹੈ, ਜਦੋਂ ਬਣਦਾ ਥਣ ਦਾ ਪਸ਼ੂ ਹੁੰਦਾ ਨਾਰਮਲੀ ਉਦੋਂ ਆਪਾਂ ਨੂੰ ਥੋੜ੍ਹਾ ਵਧੇਰੇ ਸਮਝ ਆ ਜਾਂਦਾ, ਕਿਉਂਕਿ ਚਵਾਈ ਆ ਸੁਬਾਹ 5:30, 5, 5:30 ਵਜੇ ਦੀ ਹੋਈ ਆ। ਤੇ ਭਿੰਦੇ ਵੀਰ ਜੀ, ਕੀ ਲੈ ਦੇ ਇਸ ਵੈੜ ਦਾ?
ਇਹਦਾ ਵੀਰ ਜੀ 36,000 ਰੁਪਈਆ ਜੀ।
36,000 ਹੀ ਹੈ।
36,000 ਰੁਪਈਆ ਵਿੱਚ ਮਾਣ ਤਾਨ ਕਰ ਦਿਆਂਗੇ ਜੀ।
ਠੀਕ ਹੈ ਵੀਰ।
ਹਾਂਜੀ।
36,000 ਦੇ ਵਿੱਚੋਂ ਦੋਸਤੋ ਇਸ ਵੈੜ ਦਾ ਜਿਹੜਾ ਮਾਣ ਤਾਣ ਆ ਉਹ ਕੀਤਾ ਜਾਊਗਾ 36,000 ਦੇ ਵਿੱਚੋਂ, ਠੀਕ ਆ। ਬਾਕੀ ਚਵਾਈ 'ਚ ਵੀ ਪੂਰੀ ਹੈਗੀ ਆ, ਟਾਇਟ ਲੇਵੇ ਹਵਾਨੇ ਦੀ ਆ। ਤੇ ਠੀਕ ਹੈ ਜੀ।
ਬਾਕੀ ਦੁੱਧ ਰਾਜਰ ਕਰ ਜੂ 15 ਕਿਲੋ। ਉਹੋ ਜੀ ਸੇਵਾ ਚ ਆਈ ਆ, ਕੋਈ ਏਡੀ ਸੇਵਾ ਚ ਨਹੀਂ ਆਈ।
ਹੂੰ ਹੂੰ
ਦੁੱਧ 15 ਕਿਲੋ ਕਰ ਜੂ ਜੇ ਸੇਵਾ ਚਲੇਗੀ ਜੀ।
ਕਰਨਾ ਵੀ ਚਾਹੀਦਾ ਜੀ ਵੈੜ ਨੂੰ ਵੈਸੇ ਕੁਛ।
ਹਾਂਜੀ, ਕੱਦ ਕਾਠ ਵਾਲੀ ਆ, ਸਿਰਫ ਸੇਵਾ ਨਹੀਂ ਕਿਸੇ ਨੇ ਕੀਤੀ।
ਬਿਲਕੁਲ ਬਿਲਕੁਲ।
ਹਾਂਜੀ।
ਠੀਕ ਆ ਦੋਸਤੋ, ਜ਼ਰੂਰ ਧਿਆਨ 'ਚ ਰੱਖ ਲਿਓ। ਇਸ ਤੋਂ ਬਾਅਦ ਜਿਹੜੀ ਇੱਕ ਲਾਸਟ ਤੇ ਵੈੜ ਆਉਂਦੀ ਆ, ਇਹ ਢੁੱਕੀ ਹੈ ਕਿ ਸੂਈ ਹੈ ਵੀ ਜੀ?
ਇਹ ਵੀ ਵੀਰ ਜੀ ਗੱਭਣ ਹੈ ਜੀ।
ਗੱਭਣ ਹੈ ਨਾ?
ਹਾਂਜੀ।
ਠੀਕ ਹੈ। ਹਜੇ ਤਿਆਰੀ ਕਿੰਨਾ ਕੁ ਸਮਾਂ ਲੈ ਜੂ ਇਹ?
ਇਹਨੇ ਵੀਰ ਜੀ ਮੇਰੇ ਹਿਸਾਬ ਨਾਲ ਜੇ ਲੈ ਹੀ ਜਾਣਾ ਕੋਲ ਤਾਂ 10 ਦਿਨ ਲੈ ਜਾਊਗੀ ਜੀ।
10 ਕੁ ਦਿਨ ਲੈ ਜੂ।
ਹਾਂ, ਅਜੇ 10 ਦਿਨ ਲੈ ਜਾਊ।
ਹਾਂ, ਆਹ ਵੇਖੋ ਜੀ, ਠੀਕ ਹੈ। ਤੇ ਸੂਆ ਕਿੰਨਾ ਦੂਜਾ ਜੀ?
ਨਹੀਂ, ਪਹਿਲਣ ਆ ਜੀ ਇਹ।
ਇਹ ਪਹਿਲਣ ਵੱਛੀ ਹੈ?
ਪਹਿਲਣ ਆ ਜੀ।
ਠੀਕ ਹੈ, ਪਹਿਲਣ ਵੱਛੀ ਹੈ ਦੋਸਤੋ। ਆਹ ਫੇਸ ਤੋਂ ਦੇਖੋ ਤੁਸੀਂ, ਠੀਕ ਹੈ ਜੀ, ਮੂੰਹ ਮੱਥਾ ਜਿਹੜਾ ਆ ਕਰੋ ਚੈੱਕ। ਆਹ ਵੇਖੋ ਥਣਾਂ ਦੀ, ਠੀਕ ਹੈ ਜੀ, ਬਹਿਣੀ ਤੋਂ ਜਿਹੜੇ ਥਣ ਦੀ ਸ਼ੇਪ ਆ ਉਹ ਬਿਲਕੁਲ ਧਿਆਨ ਦੇ ਨਾਲ ਦੇਖ ਲਓ ਜੀ। ਠੀਕ ਹੈ, ਇਹਨੂੰ ਵੀ ਤੋਰ ਕੇ ਵੀਰ। ਆ ਕਰੋ ਚੈੱਕ ਜੀ, ਠੀਕ ਆ। ਲੇਵਟੀ ਜਿਹੜੀ ਦੋਸਤੋ ਹਜੇ ਬਣਾਈ ਜਾਂਦੀ ਆ, ਹਵਾਨਾ ਪਹਿਲਣ ਬੈਠ ਤੇ ਸੂਣਾ ਤੇ ਬਣੀ ਜਾਂਦੀ ਆ। ਤੇ ਰੇਟ ਭਾਅ ਪੜਤਾ ਆਪਾਂ ਵੀਰ ਤੋਂ ਪੁੱਛ ਲਾਂਗੇ, ਬਾਕੀ ਤੁਸੀਂ ਤਸੱਲੀ ਦੇ ਨਾਲ ਦੇਖ ਲਓ। ਵੀਡੀਓ ਨੂੰ ਜਿਹੜਾ ਦੋਸਤੋ ਐਂਡ ਤੱਕ ਦੇਖ ਲਿਆ ਕਰੋ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਫੋਨ ਲਗਾ ਲਿਆ ਕਰੋ ਮਾਲਕ ਨੂੰ, ਤਾਂ ਜੋ ਪੂਰੀ ਜਿਹੜੀ ਤੁਹਾਨੂੰ ਇਨਫੋਰਮੇਸ਼ਨ ਹੈਗੀ ਆ ਚੀਜ਼ ਨੂੰ ਵੇਖ ਕੇ ਦੇਖ ਕੇ ਜਿਹੜੀ ਸਮਝ ਆ ਸਕੇ। ਠੀਕ ਆ ਵੀਰ, ਇਹਦਾ ਕਿੰਨਾ ਪੈਂਦੇ ਮੁੱਲ ਵੀਰ?
ਇਹਦਾ ਵੀਰ ਜੀ ਹੈਗਾ 33,000 ਰੁਪਇਆ ਦੇਣ ਲੈਣ ਵਾਲਾ ਜੀ।
33,000।
ਬਾਕੀ ਇਹ ਵੀ ਜਿਹਨੇ ਕੋਈ 8 ਦਿਨ ਸਾਂਭ ਲਈ, ਬੱਚੀ 40,000 ਦੀ ਬਣ ਜੂਗੀ ਜੀ।
ਬਿਲਕੁਲ ਜੀ।
ਹਾਂਜੀ, ਅੱਜ ਦੀ ਹਾਲ ਦੀ ਘੜੀ 33,000 ਰੁਪਇਆ ਵਿੱਚੋਂ ਥੋੜਾ ਬਹੁਤਾ ਮਾਣ ਤਾਣ ਵੀ ਕਰ ਦਿਆਂਗੇ, ਚਲੋ ਕੋਈ ਗੱਲ ਨਹੀਂ।
ਠੀਕ ਹੈ, ਜ਼ਰੂਰ ਜੀ, ਜ਼ਰੂਰ ਕਰਨਾ ਚਾਹੀਦਾ ਭੈਣ ਭਰਾ ਦਾ।
ਹਾਂਜੀ ਹਾਂਜੀ।
ਜਿੰਨਾ ਵੀ ਆਪਣੇ ਘਰੇ ਪਹੁੰਚਦੇ ਆ ਸਾਰੇ ਸੈਟੀਸਫਾਈ ਜਾਣੇ ਚਾਹੀਦੇ ਆ।
ਹਾਂਜੀ ਹਾਂਜੀ, ਜ਼ਰੂਰ ਜੀ।
ਤੇ ਇੱਕ ਭਿੰਦੇ ਵੀਰ ਸੰਪਰਕ ਵੀ ਆਪਣੇ ਜ਼ਰੂਰ ਸ਼ੇਅਰ ਕਰ ਦਈਏ ਵੀਰਾਂ ਨਾਲ।
ਹਾਂਜੀ, ਨੰਬਰ ਮੇਰਾ ਹੈਗਾ ਜੀ 95923 ਤੇ 75512 ਜੀ।
ਠੀਕ ਹੈ ਜੀ, ਇੱਕੋ ਨੰਬਰ ਹੀ ਹੈ ਜੀ?
ਹਾਂਜੀ, ਇੱਕ ਹੀ ਨੰਬਰ ਤਾਂ ਮੇਰੇ ਕੋਲ ਦੋ, ਮੈਂ ਇੱਕ ਹੀ ਚਲਾਇਆ ਜੀ।
ਆ ਠੀਕ ਹੈ, ਫਿਰ ਇੱਕ ਤੇ ਭੈਣ ਭਰਾ ਕੋਈ ਸੰਪਰਕ ਕਰ ਲੈ।
ਗੱਲ ਤਾਂ ਇਹਦੇ ਵਿੱਚ ਜੀ ਫਿਰ ਜਿਹੜੇ ਇੱਕ ਨੰਬਰ ਤੇ ਭੈਣ ਭਰਾ ਫੋਨ ਕਰੂ ਨਾ, ਫਿਰ ਸਿੱਧਾ ਇਹ ਆ ਵੀ ਮੇਰੇ ਕੋਲ ਕਨੈਕਟ ਹੋ ਜੂ ਸਿੱਧਾ ਜੀ।
ਹਾਂਜੀ, ਜੀ।
ਇਹ ਆ ਵੀ ਦੋ ਨੰਬਰ ਆ ਹੋਰ ਦੂਸਰੇ ਮੋਬਾਈਲ ਤੇ ਆ ਗਿਆ, ਕੋਈ ਹੋਰ ਵੀ ਘਰੋਂ ਕੋਈ ਬੱਚਾ ਚੁੱਕ ਲੇ, ਕੋਈ ਸੌ ਫਿਰ ਗੱਲਬਾਤ ਨਹੀਂ ਸਮਝ ਨਹੀਂ ਲੱਗਦੀ, ਫਿਰ ਦੂਸਰੇ ਤੇ ਲਾਓ।
ਉਹ ਪੂਰੀ ਗੱਲਬਾਤ ਸਮਝ ਨਹੀਂ ਲੱਗਦੀ ਜੀ ਫਿਰ ਜਿਹਨੂੰ ਜਦੋਂ ਹਾਂ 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 ਵੀ ਹੈਂਡਲ ਕਰਨਾ ਹੁੰਦਾ ਹਨਾ।
ਇਸੇ ਕਰਕੇ ਮੈਂ ਨੰਬਰ ਹਰ ਵੀਡੀਓ 'ਚ ਆਪਦਾ ਇੱਕ ਹੀ ਦਿੰਦਾ, ਜਿਹੜਾ ਫੋਨ ਕਰੂਗਾ ਸਿੱਧੀ ਗੱਲ ਮੇਰੇ ਨਾਲ ਹੋਊਗੀ। ਕਈ ਵੀਰ ਨਾ ਫੋਨ ਤੇ ਮੁੜ ਕੇ ਸੌਦਾ ਕਰਦੇ ਆ। ਮੰਨ ਲਓ ਮੇਰੇ ਕੋਲ ਦੋ ਫੋਨ ਆ, ਫਿਰ ਉਹ ਦੂਸਰੇ ਨੰਬਰ ਤੇ ਚੱਲੂਗਾ ਤੇ ਫਿਰ ਤਦ ਕਰਕੇ ਨੰਬਰ ਇੱਕ ਹੀ ਰੱਖਿਆ ਜੀ।
ਹੂੰ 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 ਬਿਲਕੁਲ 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 ਬਿਲਕੁਲ।
ਹਾਂਜੀ।
ਤੇ ਵਹਿੜਾਂ ਅੱਜ 5 ਸੀਗੀਆਂ ਵੀਰ ਭਿੰਦੇ ਦੇ ਕੋਲ ਦੋਸਤੋ। ਪਿੰਡ ਪੂਨੀਆਂ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਤੂੰ ਕੀ ਕਹਿਣਾ ਚਾਹੁੰਦਾ?
ਤੇ
ਇੱਕ ਮੇਰੇ ਵੀਰ ਦਾ ਸੁਖਚੈਨ ਬਾਠ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕੰਮ ਦੇ ਵਿੱਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਛਾ ਜੀ, ਕਿੱਥੋਂ ਆ ਵੀਰ ਨੇ?
ਕਲਸੀਆਂ ਤੋਂ ਜੀ।
ਉਹ ਕਲਸੀ ਪਿੰਡ ਤੋਂ।
ਕਲਸੀਆਂ ਤੋਂ। ਵਪਾਰ ਦੀ ਲੈਣ ਨਾਲ?
ਹਾਂਜੀ, ਉਹਨਾਂ ਦੇ ਵਪਾਰ ਦੀ ਲੈਣਾ ਜੀ।
ਹਾਂਜੀ, ਬਹੁਤ
ਅੱਛਾ ਅੱਛਾ।
ਉਹ ਵੀਰ ਨਾਲ ਪ੍ਰੇਮ ਬੜਾ ਜਿਹਦਾ।
ਧੰਨਵਾਦ ਉਹਨਾਂ।
ਤੇ ਜੋਬਨ ਭਾ ਨੇ ਕੀ ਲਿਆ ਉਤੋਂ?
ਇਹ ਜੋਬਨ ਭਾਅ ਜੀ, ਇਹ ਖਰੀਦ ਪ੍ਰੇਮ ਜੋਬਨ ਭਾਣਾ ਜੀ ਦਾ।
ਹੂੰ ਹੂੰ
ਹਾਂਜੀ
ਸੁਖਚੈਨ ਬਾਠ ਦਾ ਜਿਹੜਾ ਪ੍ਰੇਮ ਹੈ ਨਾ, ਉਹ ਜੋਬਨ ਭਾਣਾ ਗਿਆ ਜੀ।
ਹੂੰ ਹੂੰ ਠੀਕ ਹੈ।
ਹਾਂਜੀ
ਉਹਨੇ ਕੋਈ ਵੀ ਡੰਗਰ ਆ ਗਿਆ ਉਸ ਵੇਲੇ ਇਹਨੂੰ ਫੋਨ ਕਰ ਦੇਣਾ, ਮੈਨੂੰ ਨਹੀਂ ਕਰਨਾ ਇਹਨੂੰ ਕਰਨਾ ਕਿ ਜੋਬਨ ਆ ਜਾ ਕੇ ਵਹਿੜ ਲੈ ਜਾ।
ਹੂੰ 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 ਨਹੀਂ ਨਹੀਂ, ਫਿਰ ਦੱਸਣਾ ਜ਼ਰੂਰੀ ਬਣਦਾ,
ਹਾਂਜੀ
ਹਾਂਜੀ
ਧੰਨਵਾਦ ਕਰਨਾ ਬਣਦਾ ਉਸ ਭਰਾ ਦਾ ਜਿਹੜਾ ਵੀ ਤੁਹਾਨੂੰ ਦੱਸਦਾ ਚੰਗੀ ਚੰਗੀ ਨਸਲ ਗਾ ਆਪਣੇ ਹੋਰ ਭੈਣ ਭਰਾਵਾਂ ਤੱਕ ਚੀਜ਼ ਪਹੁੰਚਦੀ ਆ।
ਹਾਂਜੀ
ਤੇ ਚਲੋ ਧੰਨਵਾਦ ਉਸ ਵੀਰ ਦਾ ਵੀ।
ਇੱਕ ਵੀਰ ਜੀ ਦੂਜਾ ਮੇਰੇ ਵੀਰ ਭਰਾ ਮਾੜੀ ਉਦੋਂ ਵੀ ਹੈਗੇ ਆ, ਦਲਬੀਰ ਵੀਰ ਆ ਤੇ ਅਮਰਤੋਣੀ ਵੀਰ ਆ ਜੀ, ਉਹ ਵੀ ਆਪਣੇ ਕੋਲ ਮਾਲ ਵਾੜਾ ਘੱਲਦੇ, ਮਾਲ ਮਗਰੋਂ ਨਾਲ ਫੋਨ ਪਹਿਲਾਂ ਕਰ ਦੇਣਾ ਜੀ।
ਹਾਂਜੀ। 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 ਹਾਂਜੀ, ਬਿਲਕੁਲ ਜੀ।
ਹਾਂਜੀ, ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਆ।
ਹਰ ਇੱਕ ਇਹ ਨਾ ਸਹਿਯੋਗ ਨਾਲ ਕੰਮ ਚੱਲਦਾ ਜੀ।
ਸਹਿਯੋਗ ਨਾਲ ਜੀ, ਮੈਂ ਕਦੀ ਜ਼ਿਆਦਾ ਬਾਹਰ ਫਿਰਨ ਗਿਆ ਹੀ ਨਹੀਂ।
ਠੀਕ ਹੈ। ਬਿਲਕੁਲ ਬਿਲਕੁਲ।
ਉਹਨਾਂ ਕੋਲ ਮਾਲ ਆ ਗਿਆ, ਮੈਨੂੰ ਫੋਨ ਕਰ ਦੇਣਾ ਵਾ, ਮੈਂ ਜਾ ਕੇ ਮਾਲ ਲੈ ਆਉਣਾ ਜੀ, ਦੱਸ ਕੇ ਦੇ ਦੇਣਾ, ਦੱਸ ਕੇ ਲੈ ਆਉਣਾ ਜੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਤੇ ਚਲੋ ਬਹੁਤ ਬਹੁਤ ਧੰਨਵਾਦ ਜਿਹੜਾ ਤੁਹਾਡਾ ਵੀਰ ਤੇ ਆਪਣੀ ਆਡੀਅੰਸ ਦਾ, ਆਪਣੇ ਭੈਣ ਭਰਾ ਦਾ, ਜਿੰਨੇ ਵੀ ਆਪਣੇ ਨਾਲ ਦੋਸਤੋ ਤੁਸੀਂ ਜੁੜੇ ਹੋ, ਜਿੰਨੇ ਵੀ ਆਪਣੇ ਚੈਨਲ ਨੂੰ ਦੇਖਦੇ ਹੋ, ਸਪੋਰਟ ਕਰਦੇ ਹੋ, ਠੀਕ ਹੈ ਜੀ।
ਹਾਂਜੀ,
ਹਰ ਦਿਨ ਜਿਹੜੇ ਤੁਸੀਂ ਨਵੇਂ ਭੈਣ ਭਰਾ ਆਪਣੇ ਨਾਲ ਅਟੈਚ ਹੁੰਦੇ ਹੋ, ਜੁੜਦੇ ਹੋ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਵੀਡੀਓ ਨੂੰ ਜਿਹੜਾ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਕੁਝ ਨਵੇਂ ਫਾਰਮਰ ਨੇ ਜਿਨ੍ਹਾਂ ਤੱਕ ਆਪਣੀ ਵੀਡੀਓ ਨਹੀਂ ਪਹੁੰਚਦੀ, ਉਹਨਾਂ ਤੱਕ ਵੀ ਪੁੱਜਦੀ ਕਰ ਦਿਆ ਕਰੋ। ਕਈ ਵਾਰ ਕਿਸੇ ਲੋੜਵੰਦ ਵੀਰ ਨੂੰ ਚੀਜ਼ ਜ਼ਰੂਰਤ ਹੁੰਦੀ ਹੈ ਪਸ਼ੂ ਖਰੀਦਣ ਦੀ, ਕਈ ਵਾਰ ਪਸ਼ੂ ਨਿਗਾਹ ਦੇ ਵਿੱਚ ਨਹੀਂ ਆਉਂਦਾਗਾ, ਉਹ ਜਿਹੜਾ ਪਸ਼ੂ ਖਰੀਦ ਸਕਣ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।